ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਨੇ ਬਰਾਕ ਓਬਾਮਾ ਦੇ ਪ੍ਰਸ਼ਾਸਨਿਕ ਸਲਾਹਕਾਰ ਨੇ ਜੀ ਮਾਧਵ ਦੇਸ਼ਪਾਂਡੇ ਨੇ ਇੱਕ ਵੱਡਾ ਖੁਲਾਸਾ ਕੀਤਾ EVM ਮਸ਼ੀਨਾਂ ਨੂੰ ਲੈ ਕੇ। ਉਹਨੇ ਕਿਹਾ ਕਿ ਜੋ ਭਾਰਤ ਦੀ EVM ਮਸ਼ੀਨਾਂ ਨੇ, ਉਹਨਾਂ ਦੇ ਵਿੱਚ ਐਸੇ ਯੰਤਰ ਨੇ ਜੋ ਕਿ ਵੋਟਾਂ ਨੂੰ ਬਦਲ ਦਿੰਦੇ ਨੇ।
ਕਿਉਂਕਿ EVM ਖਤਰਨਾਕ ਤਰੀਕੇ ਤੇ ਇਹਨਾਂ ਦੇ ਪੱਖ 'ਚ ਭੁਗਤ ਰਹੀ ਆ। ਬਰਾਕ ਓਬਾਮਾ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਕਹਿੰਦੇ ਵੀ EVM internet ਦੇ ਨਾਲ ਨਹੀਂ ਜੁੜਦੀ, EVM Bluetooth ਨਹੀਂ ਹੈਗੀ, ਇੰਟਰਨੈਟ ਰਾਹੀਂ ਜਾਂ ਬਲੂਟੁੱਥ ਰਾਹੀਂ ਜਾਂ ਰਿਮੋਟ ਕੰਟਰੋਲ ਰਾਹੀਂ EVM control ਨਹੀਂ ਹੋ ਸਕਦੀ। ਇਹ ਹਰ ਥਾਂ ਨਹੀਂ ਵੀਵੀਪੈਟ ਹੈ, ਖਾਸ ਉਮੀਦਵਾਰਾਂ, ਖਾਸ ਹਲਕਿਆਂ ਦੇ ਵਿੱਚ ਰੱਖੀ ਜਾਂਦੀ ਵੀਵੀਪੈਟ। 19 ਲੱਖ VOTING machine ਗਾਇਬ ਹੋ ਚੁੱਕੀ ਹੈ ਭਾਰਤ। 19 ਲੱਖ ਛੋਟਾ ਅੰਕੜਾ ਨਹੀਂ, ਇੱਕ ਛੋਟਾ ਜਿਹਾ ਸ਼ਹਿਰ ਵਸ ਸਕਦਾ ਮਸ਼ੀਨ ਰੱਖਣ ਵੇਲੇ। 19 ਲੱਖ ਮਸ਼ੀਨ, ਉਹਦੀ ਕਿਤੇ FIR ਦਰਜ ਨਹੀਂ ਕੀਤੀ।
ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਨੇ ਬਰਾਕ ਓਬਾਮਾ ਦੇ ਪ੍ਰਸ਼ਾਸਨਿਕ ਸਲਾਹਕਾਰ ਨੇ ਜੀ ਮਾਧਵ ਦੇਸ਼ਪਾਂਡੇ ਨੇ ਇੱਕ ਵੱਡਾ ਖੁਲਾਸਾ ਕੀਤਾ EVM ਮਸ਼ੀਨਾਂ ਨੂੰ ਲੈ ਕੇ। ਉਹਨੇ ਕਿਹਾ ਕਿ ਜੋ ਭਾਰਤ ਦੀ EVM ਮਸ਼ੀਨਾਂ ਨੇ, ਉਹਨਾਂ ਦੇ ਵਿੱਚ ਐਸੇ ਯੰਤਰ ਨੇ ਜੋ ਕਿ ਵੋਟਾਂ ਨੂੰ ਬਦਲ ਦਿੰਦੇ ਨੇ ਜੀ।
ਹਾਂ, ਅਸਲ ਵਿੱਚ EVM ਕਿਸਾਨ ਜਿਹੜੇ ਨਾ ਪ੍ਰਦਰਸ਼ਨ ਕਰ ਰਹੇ ਆ, ਆਪਾਂ ਅਗਲੇ ਹਿੱਸੇ ਵਿੱਚ ਕਿਸਾਨਾਂ ਦੀ ਗੱਲ ਕਰਾਂਗੇ। ਉਹ ਪ੍ਰਦਰਸ਼ਨ ਕਰ ਰਹੇ ਆ, ਸੱਟ ਸਹੀ ਨਹੀਂ ਵੱਜ ਰਹੀ ਮੇਰੇ ਮੁਤਾਬਕ ਸੱਟ, ਕਿਉਂਕਿ ਪ੍ਰਦਰਸ਼ਨ ਤੁਸੀਂ ਕਰੋ ਨਾ, ਸਰਕਾਰ ਫੇਰ ਆ ਜਾਣੀ ਅੱਗੇ, ਕਿਉਂਕਿ EVM ਖਤਰਨਾਕ ਤਰੀਕੇ ਤੇ ਇਹਨਾਂ ਦੇ ਪੱਖ 'ਚ ਭੁਗਤ ਰਹੀ ਆ। ਬਰਾਕ ਓਬਾਮਾ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ, ਉਹਨਾਂ ਦੇ ਪ੍ਰਸ਼ਾਸਨਿਕ ਅਧਿਕਾਰੀ ਮਾਧਵ ਦੇਸ਼ ਪਾਂਡੇ, ਉਹਨਾਂ ਨੇ ਦਾ ਵਾਇਰ, ਇੱਕ ਮੀਡੀਆ ਸੰਸਥਾਨ ਹੈਗਾ ਦਾ ਵਾਇਰ, ਦੇ ਵਿੱਚ ਇੰਟਰਵਿਊ ਦੌਰਾਨ ਜੋ EVM ਦੇ ਪ੍ਰਤੀ ਖੁਲਾਸਾ ਕੀਤਾ, ਉਹ ਮੈਂ ਤੁਹਾਨੂੰ ਇੱਥੇ ਥੋੜ੍ਹਾ ਜਿਹਾ ਖੋਲ੍ਹਣ ਲੱਗਿਆ। EVM ਕਿਵੇਂ ਲੁੱਟਦੇ ਆ EVM ਦੇ ਵਿੱਚੋਂ। ਇਹ ਇੱਕ ਦੋ ਤਰੀਕੇ ਨੇ EVM, ਤੁਸੀਂ ਫੋਟੋ ਦੇਖ ਰਹੇ ਹੋਵੋਗੇ, ਤੁਸੀਂ ਫੋਟੋ ਵੀ ਦੇਖ ਰਹੇ, ਇੱਕ ਗਲਤ ਤਰੀਕਾ ਹੈਗਾ ਰੱਖਣ ਦਾ EVM, ਇੱਕ ਸਹੀ ਤਰੀਕਾ ਹੈਗਾ। ਗਲਤ ਤਰੀਕਾ ਕੀ ਆ? ਇੱਧਰ ਖੱਬੇ ਪਾਸੇ ਜਿੱਥੇ ਬਟਨ ਦੱਬਦੇ ਆ ਆਪਾਂ, ਜਿੱਥੇ ਚੋਣ ਨਿਸ਼ਾਨ ਨੇ, ਉਹ ਦੇਸ਼ਪਾਂਡੇ ਕਹਿ ਰਿਹਾ ਵੀ ਇਹ ਜਿਹੜਾ ਖੱਬੇ ਪਾਸੇ ਬਟਨ ਦੱਬਣ ਵਾਲਾ, ਵੀ ਤੁਸੀਂ ਵੋਟ ਬਟਨ ਪਾਇਆ, ਬਟਨ ਦੱਬਿਆ, ਭਾਜਪਾ ਦਾ ਕਮਲ ਦੇ ਫੁੱਲ ਦਾ ਬਟਨ ਦੱਬਿਆ ਤੁਸੀਂ, ਹੱਥ ਪੰਜੇ ਦਾ, ਸਾਹਮਣੇ ਵਿਚਾਲੇ ਪਈ ਆ ਵੀਵੀਪੈਟ ਪਈ ਆ ਮਸ਼ੀਨ, ਵਿਚਾਲੇ ਵੀਵੀਪੈਟ ਮਸ਼ੀਨ ਪਈ ਆ, ਉੱਥੇ ਸਾਹਮਣੇ ਆ ਗਿਆ ਵਿੱਚ ਫੋਟੋ ਆ ਗਈ ਕਿ ਤੁਸੀਂ ਕਮਲ ਦਾ ਨਿਸ਼ਾਨ ਨੂੰ ਵੋਟ ਪਾਤੀ ਆ।
ਆ ਗਈ ਆ, ਤੁਸੀਂ ਸੰਤੁਸ਼ਟ ਹੋ ਗਏ, ਪਰਚੀ ਨਿਕਲ ਗਈ ਆ ਬਾਹਰ। ਪਰ ਜਿਹੜੀ ਉੱਥੋਂ ਜਾ ਕੇ ਜਿੱਥੇ ਮਸ਼ੀਨ ਵੋਟਾਂ ਜਾ ਰਹੀਆਂ ਨੇ, ਉੱਥੇ ਵੋਟਾਂ ਜਾ ਰਹੀਆਂ ਨੇ, ਕੀ ਉਹ ਵੋਟਾਂ ਸਹੀ ਜਾ ਰਹੀਆਂ ਨੇ? ਇਹ ਸੈਟਿੰਗ ਇੱਕ ਤਾਂ ਪਹਿਲੀ ਗੱਲ ਇਹ ਸੁਣ ਲਓ, ਕਹਿੰਦਾ ਬੰਦਾ, ਕਹਿੰਦੇ ਵੀ EVM internet ਦੇ ਨਾਲ ਨਹੀਂ ਜੁੜਦੀ, EVM Bluetooth ਨਹੀਂ ਹੈਗੀ, ਇੰਟਰਨੈਟ ਰਾਹੀਂ ਜਾਂ ਬਲੂਟੁੱਥ ਰਾਹੀਂ ਜਾਂ ਰਿਮੋਟ ਕੰਟਰੋਲ ਰਾਹੀਂ EVM control ਨਹੀਂ ਹੋ ਸਕਦੀ, EVM control ਨਹੀਂ ਹੋ ਸਕਦੀ। ਪਰ ਉਹਨਾਂ ਨੇ ਵੀਵੀਪੈਟ ਦੇ ਵਿੱਚ ਹੀ ਇੱਕ ਜੰਤਰ ਲਾਤਾ, ਇੱਕ ਸੌਫਟਵੇਅਰ ਪਾਤਾ ਕਿ ਉਸ EVM ਜਦੋਂ ਤੁਸੀਂ ਬਟਨ ਦੱਬਦੇ ਹੋ, ਸਹੀ ਦਿਖਾਓ ਤੁਹਾਨੂੰ ਸਹੀ, ਉੱਥੇ ਸਹੀ ਜੇ ਤੁਸੀਂ ਬਟਨ ਦੱਬਿਆ ਹੱਥ ਪੰਜੇ ਦਾ, ਤਾਂ ਹੱਥ ਪੰਜਾ ਆ ਜੂ ਇੱਧਰਲੇ ਪਾਸੇ। ਪਰ ਜਿਹੜਾ ਉਹ ਵੀਵੀਪੈਟ ਅੱਗੇ ਕਾਊਂਟਿੰਗ ਵਾਲੀ ਮਸ਼ੀਨ ਤੇ ਅੱਗੇ ਭੇਜ ਰਿਹਾ, ਜਿਹੜਾ ਅੱਗੇ ਕਾਊਂਟਿੰਗ ਹੋਣੀ ਹੈ ਮਸ਼ੀਨ, ਉਹ ਕੀ ਉਹ ਸਹੀ ਭੇਜ ਰਿਹਾ ਉੱਥੇ? ਕੀ ਉਹ ਵੀਵੀਪੈਟ ਨੂੰ ਸਹੀ ਭੇਜ ਰਿਹਾ? ਇਹ ਦੇਸ਼ ਪਾਂਡੇ ਗੱਲ ਦੱਸ ਰਿਹਾ ਤੁਹਾਨੂੰ। ਉਹ ਕਹਿੰਦੇ ਕਿ ਉਹ ਸਹੀ ਆ? ਕਹਿੰਦੇ ਇਸ ਵੀਵੀਪੈਟ ਦੇ ਵਿੱਚ ਹੀ ਨੁਕਸ ਹੈ। ਇੱਥੇ ਉਹਨੂੰ ਸੌਫਟਵੇਅਰ ਪਾਤਾ ਕਿ ਹਰ ਤੀਜੀ ਵੋਟ ਕਿਸੇ ਵਿਸ਼ੇਸ਼ ਕੈਂਡੀਡੇਟ ਨੂੰ ਜਾਣੀ ਆ, ਹਰ ਤੀਜੀ ਵੋਟ। ਇਹ ਹਰ ਥਾਂ ਨਹੀਂ ਵੀਵੀਪੈਟ ਹੈ, ਖਾਸ ਉਮੀਦਵਾਰਾਂ, ਖਾਸ ਹਲਕਿਆਂ ਦੇ ਵਿੱਚ ਰੱਖੇ ਜਾਂਦੇ ਵੀਵੀਪੈਟ, ਤਾਂ ਕਿ ਉਹਨਾਂ ਨਤੀਜਿਆਂ ਨੂੰ ਪ੍ਰਭਾਵਿਤ ਕੀਤਾ ਜਾ ਸਕੇ। ਉੱਥੇ ਜਾਊਗੀ ਜਿਹੜੀ ਜਿੱਥੇ ਗਿਣਤੀ ਹੋਣੀ ਆ, ਉਸ ਮਸ਼ੀਨ ਦੇ ਵਿੱਚ ਕੀ ਉਹ ਵੀਵੀਪੈਟ ਕਿਹੜੇ ਪਾਸੇ ਭੇਜ ਰਹੀ ਹੈ ਵੋਟ। ਇਹ ਖਤਰਨਾਕ ਝੋਲ ਆ, ਕਹਿੰਦੇ ਉੱਥੇ ਗਲਤ ਜਾ ਰਹੀ ਆ ਉਹ, ਇਹ ਗਲਤ ਤਰੀਕਾ ਹੈਗਾ। ਉਹ ਕਹਿੰਦੇ ਸਹੀ ਤਰੀਕਾ ਕੀ ਆ? ਵਿਚਾਲੇ ਰੱਖੀ ਹੋਵੇ ਬਟਨ ਦੱਬਣ ਵਾਲਾ ਜਿਹੜਾ ਜੰਤਰ ਹੈਗਾ, ਜਿੱਥੇ ਬਟਨ ਵਿਚਾਲੇ ਤੇ ਰੱਖੋ ਉਹਨੂੰ, ਇੱਕ ਪਾਸੇ ਰੱਖੀ ਵੀਵੀਪੈਟ ਰੱਖੀ ਪਈ ਆ, ਇੱਕ ਪਾਸੇ ਰੱਖੀ ਪਈ ਆ ਕਾਊਂਟਿੰਗ ਵਾਲੀ ਮਸ਼ੀਨ। ਕਹਿੰਦੇ ਬਟਨ ਦੱਬਿਆ, ਇੱਧਰ ਆ ਗਿਆ ਕਮਲ ਦਾ ਫੁੱਲ ਜਾਂ ਜੋ ਵੀ ਹੱਥ ਪੰਜਾ ਹੈਗਾ, ਹੱਥ ਪੰਜਾ ਇੱਧਰ ਆ ਗਿਆ ਤੇ ਨਾਲ ਦੀ ਨਾਲ ਉਧਰ ਵੋਟ ਚਲੀ ਗਈ, ਹੱਥ ਪੰਜੇ ਨੂੰ ਪੈ ਗਈ। ਇਹ ਤਰੀਕਾ ਭਾਵੇਂ ਕਿ ਗਲਤੀ ਇਹ 'ਚ ਵੀ ਹੋ ਸਕਦੀ ਆ, ਪਰ ਤਰੀਕਾ ਸਹੀ ਇਹ ਆ। ਜ਼ਿਆਦਾ ਇਹ ਆਮ ਤੌਰ ਤੇ ਵੀਵੀਪੈਟ ਵਿਚਾਲੇ ਰੱਖ ਰਹੇ ਨੇ, ਇਹ ਇੱਧਰਲੇ ਪਾਸੇ ਰੱਖ ਰਹੇ ਨੇ ਬਟਨ ਦੱਬਣ ਵਾਲੀ ਮਸ਼ੀਨ, ਇੱਧਰਲੇ ਪਾਸੇ ਰੱਖ ਰਹੇ ਨੇ ਉਹ ਜਿਹੜੀ ਆਪਣਾ ਕਾਊਂਟਿੰਗ ਵਾਲੀ ਹੈਗਾ ਜੰਤਰ ਹੈਗਾ ਉਹ। ਇੱਥੇ ਝੋਲ ਹੋ ਰਿਹਾ, ਇੱਥੇ ਖਤਰਨਾਕ ਹੋ ਰਿਹਾ। ਕਿਵੇਂ ਕਿਵੇਂ ਕਰਦੇ ਨੇ ਇਹ ਲੋਕ ਐਦਾਂ? ਤੁਹਾਨੂੰ ਪਤਾ ਨਾ ਕਿ ਜਿਹੜੀ ਆਪਣਾ ਹੁਣ ਪਿੱਛੇ ਤੁਹਾਨੂੰ ਖਬਰ ਸੁਣਾਈ ਸੀ ਮੈਂ, ਇੱਕ ਸਾਬਕਾ ਅਧਿਕਾਰੀ ਨੇ ਚਿੱਠੀ ਪਾਈ ਸੀ ਚੋਣ ਕਮਿਸ਼ਨ ਨੂੰ ਕਿ ਜਿੱਥੇ ਭਾਰਤ ਇਲੈਕਟ੍ਰੋਨਿਕ ਲਿਮਟਿਡ ਹੈ, ਜਿਹੜੀ VOTING machine ਬਣਾਉਂਦੀ ਆ, ਉਸ ਦੇ ਬੋਰਡ ਆਫ ਡਾਇਰੈਕਟਰ ਦੇ 7 ਮੈਂਬਰ ਨੇ, ਸੱਤਾਂ ਵਿੱਚੋਂ 4 ਭਾਜਪਾ ਦੇ ਆਗੂ ਨੇ। ਉਹਨਾਂ ਵਿੱਚ ਇੱਕ ਸੱਤਾਧਾਰੀ ਪਾਰਟੀ ਦੇ ਵੀਵੀਪੈਟ ਜੇ VOTING machine ਦੇ ਵਿੱਚ, EVM ਦੇ ਬਣਾਉਣ ਦੇ ਵਿੱਚ, ਪ੍ਰੋਡਕਸ਼ਨ ਦੇ ਵਿੱਚ ਕੀ ਮਤਲਬ ਉਹਦੇ ਕੰਮ ਦੀ ਇੱਕ ਸੱਤਾਧਾਰੀ ਪਾਰਟੀ ਉੱਥੇ ਰਹੇ?
ਸੱਤਾਧਾਰੀ ਪਾਰਟੀ ਦੇ ਬੰਦੇ ਉੱਥੇ ਕੀ ਕਰ ਰਹੇ ਨੇ ਜੀ? ਇੱਕ ਤਾਂ ਮਿਸਟਰ ਖਚਰੀਆ ਦਾ ਨਾਂ ਆਇਆ ਸੀਗਾ। ਮਿਸਟਰ ਖਚਰੀਆ ਇੱਕ ਜ਼ਿਲ੍ਹੇ ਦਾ ਭਾਜਪਾ ਦਾ ਪ੍ਰਧਾਨ ਹੈ ਉਹ, ਉਹਦਾ ਨਾਂ ਆਇਆ ਸੀਗਾ ਵਿੱਚ। ਤੇ ਉਹ ਉੱਥੇ ਚਾਰ, ਸੱਤਾਂ ਚੋਂ ਚਾਰ ਭਾਜਪਾ ਦੇ ਕਾਰਕੁਨ ਨੇ, ਤੇ ਉਹ ਉੱਥੇ EVM ਜਿਹੜੀ ਹੈਗੀ ਆ, ਉੱਥੇ EVM ਬਣਦੀ ਆ ਤੇ ਵਿਚਾਲੇ VVPAT ਰੱਖ ਕੇ ਵਿਸ਼ੇਸ਼ ਬੰਦੇ ਨੂੰ ਜਿਤਾਉਣ ਦਾ ਕੰਮ ਉਹ ਕਰਦੇ ਆ। ਫੇਰ ਤੁਸੀਂ ਨਾ ਪਿੱਛੇ ਜੇ ਖਬਰਾਂ ਪੜ੍ਹੀਆਂ ਹੋਣਗੀਆਂ, 19 ਲੱਖ VOTING machine ਗਾਇਬ ਹੋ ਚੁੱਕੀ ਆ ਭਾਰਤ ਚੋਂ। 19 ਲੱਖ ਛੋਟਾ ਅੰਕੜਾ ਨਹੀਂ, ਇੱਕ ਛੋਟਾ ਜਿਹਾ ਸ਼ਹਿਰ ਵਸ ਸਕਦਾ ਮਸ਼ੀਨ ਰੱਖਣ ਵੇਲੇ। 19 ਲੱਖ ਮਸ਼ੀਨ, ਉਹਦੀ ਕਿਤੇ FIR ਦਰਜ ਨਹੀਂ ਕੀਤੀ, ਕੋਈ ਜਾਂਚ ਨਹੀਂ ਕੀਤੀ। ਭਾਰਤ ਵਿੱਚ ਐਡਾ ਜ਼ੁਲਮ ਚੱਲ ਰਿਹਾ EVM ਨੂੰ ਲੈ ਕੇ। ਇਲੈਕਸ਼ਨ ਕਮਿਸ਼ਨ ਕੋਲੇ ਬੰਦੇ ਜਾ ਕੇ ਕਹਿੰਦੇ ਆ ਕਿ ਆਓ ਸਾਹਮਣੇ ਸਾਡੇ ਆਓ, ਅਸੀਂ ਤੁਹਾਨੂੰ EVM ਦਿਖਾਉਂਦੇ ਆ ਹੈਕ ਕਰਕੇ, EVM ਸਾਡੇ ਸਾਹਮਣੇ ਆਓ ਤੁਸੀਂ। ਤੇ ਉਹ ਇਲੈਕਸ਼ਨ ਕਮਿਸ਼ਨ ਉਹਨਾਂ ਦੀ ਗੱਲ ਸੁਣ ਨਹੀਂ ਰਿਹਾ। 19 ਲੱਖ ਮਸ਼ੀਨਾਂ ਦੀ ਚੋਰੀ ਹੋ ਚੁੱਕੀ ਆ ਭਾਰਤ ਚੋਂ। ਵੱਡੀ ਗੱਲ ਆ ਨਾ ਇਹ, ਕੋਈ FIR ਨਹੀਂ। ਇਲੈਕਸ਼ਨ ਕਮਿਸ਼ਨ ਮੂਕ ਦਰਸ਼ਕ ਬਣਿਆ ਬੈਠਾ। ਇਹ ਕਿਉਂ ਨਰਿੰਦਰ ਮੋਦੀ ਬਿੱਲ ਲਿਆ ਕੇ ਇਲੈਕਸ਼ਨ ਕਮਿਸ਼ਨ ਦੀ ਨਿਯੁਕਤੀ ਬਦਲ ਰਹੇ ਆ? ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਹੈਗਾ, ਉਸ ਨੂੰ ਇੱਕ ਸੁਪਰੀਮ ਕੋਰਟ ਦਾ ਚੀਫ ਜਸਟਿਸ, ਇੱਕ ਪ੍ਰਧਾਨ ਮੰਤਰੀ, ਇੱਕ ਨੇਤਾ ਵਿਰੋਧੀ ਧਿਰ, ਇਹ ਤਿੰਨ ਬੰਦੇ ਚੋਣ ਕਰਨਗੇ। ਮੋਦੀ ਜੀ ਨੇ ਸੁਪਰੀਮ ਕੋਰਟ ਦਾ ਫੈਸਲਾ ਬਦਲਣ ਵਾਸਤੇ ਬਿੱਲ ਲਿਆਂਦਾ। ਬਿੱਲ ਲਿਆਂਦਾ ਕਿ ਇਲੈਕਸ਼ਨ ਕਮਿਸ਼ਨ ਦੀ ਚੋਣ ਪ੍ਰਧਾਨ ਮੰਤਰੀ, ਇੱਕ ਕੈਬਨਿਟ ਮੰਤਰੀ ਸਰਕਾਰ ਦਾ, ਇੱਕ ਨੇਤਾ ਵਿਰੋਧੀ ਧਿਰ, ਮਤਲਬ ਕਿ ਸਾਰਾ ਕੁਝ ਆਪ ਹੀ ਚੁਣਨਾ। ਬਾਬਾ ਰਾਮਦੇਵ ਵੀ ਕੱਲ੍ਹ ਨੂੰ ਇਲੈਕਸ਼ਨ ਕਮਿਸ਼ਨ ਬਣ ਸਕਦਾ, ਸੰਬਿਤ ਪਾਤਰਾ ਬਣ ਸਕਦਾ ਇਲੈਕਸ਼ਨ ਕਮਿਸ਼ਨ। ਮੋਦੀ ਦੀ ਮਰਜ਼ੀ ਹੈ, ਮੋਦੀ ਕਿਸੇ ਨੂੰ ਬਣਾ ਦੇਵੇ। ਜਦੋਂ ਸਾਰਾ ਕੁਝ ਆਪਣੇ ਕਬਜ਼ੇ 'ਚ ਕਰ ਲਿਆ, ਜੇ ਦੂਜਾ ਇਲੈਕਸ਼ਨ ਕਮਿਸ਼ਨ ਆਊਗਾ ਤਾਂ VOTING machine ਬਾਰੇ ਸੋਚੇਗਾ ਵੀ ਇਹ ਕੀ ਹੋ ਰਿਹਾ। ਅਗਲੀ ਗੱਲ, ਤੁਸੀਂ ਬੜੇ ਟੈਕਨੀਕਲ ਤਰੀਕੇ ਨਾਲ, ਜਿਹੜਾ ਬੰਦਾ ਨਾ ਇਹ ਦੇਸ਼ ਪਾਂਡੇ ਆ, ਇਹ ਟੈਕਨੀਕਲ ਮਾਹਰ ਵੀ ਹੈਗਾ EVM ਦਾ। ਇਹ ਬੰਦਾ ਇਹ ਆਮ ਬੰਦਾ ਨਹੀਂ ਹੈਗਾ, ਬੜਾ ਵੱਡਾ ਬੰਦਾ ਇਹ, ਜਿਹੜਾ ਕਿ ਦੇਸ਼ ਪਾਂਡੇ ਬਰਾਕ ਓਬਾਮਾ ਦਾ ਜਿਹੜਾ ਕਿ ਮੁੱਖ ਪ੍ਰਸ਼ਾਸਨਿਕ ਸਲਾਹਕਾਰ ਸੀਗਾ। ਉਹ ਕਹਿੰਦਾ EVM ਦੀ ਜਿਹੜੀ ਤਾਰ ਜੁੜਦੀ ਆ, ਉਹ ਪੇਅਰ ਨਹੀਂ ਹੈਗੀ। ਪੇਅਰਡ ਸਮਝਦੇ ਹੋ? ਪੇਅਰਡ ਮਤਲਬ ਕਿ ਫਰਜ਼ ਕਰ ਲਓ ਤੁਹਾਡੇ ਕੋਲ ਇੱਕ ਕਾਰ ਆ ਬਲਵਿੰਦਰ ਜੀ।
ਜੀ।
ਤੁਸੀਂ ਕਾਰ ਜਿਹੜੀ ਲੈਂਦੇ ਹੋ ਤੇ ਤੁਹਾਡੀ ਕਾਰ ਦੀ ਚਾਬੀ ਆ, ਤੁਹਾਡੀ ਕਾਰ ਦੀ ਚਾਬੀ ਤੁਹਾਡੀ ਕਾਰ ਨੂੰ ਚਲਾਵੇਗੀ, ਕਿਸੇ ਹੋਰ ਕਾਰ ਨੂੰ ਚਲਾ ਸਕਦੀ। ਇਹ ਪੇਅਰ ਹੁੰਦਾ, ਪੇਅਰਡ ਹੁੰਦੀ ਆ ਇਹ।
ਜੀ
ਇਹਨੂੰ ਪੇਅਰ, ਜਿੱਦਾਂ ਕਿ ਕੋਈ ਰਿਮੋਟ ਕੰਟਰੋਲ TV channel ਨਾਲ ਪੇਅਰਡ ਕਰਨਾ, ਉਹ ਬਲੂਟੁੱਥ ਰਾਹੀਂ ਪੇਅਰ। ਇਹ ਪੇਅਰਡ ਨਹੀਂ ਹੈਗੀ। ਇਹ ਮਸ਼ੀਨਾਂ ਦੀ ਜਿਹੜੀ ਤਾਰ ਹੈਗੀ ਆ, ਇਹ ਤਾਰ ਕਿਸੇ ਵੀ ਮਸ਼ੀਨ 'ਚ ਫਿੱਟ ਹੋ ਸਕਦੀ ਹੈ, ਜਦ ਕਿ ਚਾਹੀਦਾ ਇਹ ਆ ਕਿ ਪੇਅਰਡ ਹੋਵੇ। ਜਿਵੇਂ ਕਾਰ ਦੂਜੀ ਚਾਬੀ ਨਾਲ ਨਹੀਂ ਚੱਲਦੀ, ਐਦਾਂ ਹੀ ਕਿਸੇ ਹੋਰ ਤਾਰ ਦੇ ਨਾਲ ਨਹੀਂ ਚੱਲਣੀ ਚਾਹੀਦੀ।
ਇਹ EVM ਦੇ ਵਿੱਚ ਕੋਈ ਵੀ ਤਾਰ ਫਿੱਟ ਹੋ ਸਕਦੀ ਆ, ਜਿਸ ਕਰਕੇ ਇਹ ਖਤਰਨਾਕ ਮਾਮਲਾ ਹੈਗਾ ਕਿ ਕਿਤੇ ਕਿਸੇ ਵੀ ਮਸ਼ੀਨ ਦੇ ਨਾਲ ਜੋੜ ਕੇ ਇਹਨਾਂ ਨੂੰ ਉਹ ਅੰਕੜਾ ਵਿੱਚ ਭਰਿਆ ਜਾ ਸਕਦਾ।
ਜੀ।
ਮੱਧ ਪ੍ਰਦੇਸ਼ ਦੇ ਦੋਸ਼ ਲੱਗੇ ਸੀਗੇ ਵੀ ਇੱਕ ਥਾਂ ਦੇ ਉੱਪਰ ਵੋਟਾਂ ਪਈਆਂ 10,000 ਸਮ ਮੰਨ ਲਓ ਤੇ ਅੰਕੜਾ ਆ ਗਿਆ 12,000 ਦਾ, 2000 ਵੋਟਾਂ ਕਿੱਦਾਂ ਵੱਧ ਪੈ ਗਈਆਂ? ਕਿਉਂਕਿ ਇਹ ਕਹਿੰਦੇ ਮਸ਼ੀਨ ਨਾਲ ਕੋਈ ਹੋਰ ਜੋੜਤੀ। 19 ਲੱਖ ਮਸ਼ੀਨਾਂ ਜਿਹੜੀਆਂ ਚੋਰੀ ਹੋਈਆਂ ਨੇ, ਉਹ ਮਸ਼ੀਨਾਂ ਚੋਰੀ ਹੋਣ ਦਾ ਮਤਲਬ ਹੈ ਕਿ ਉਹ ਮਸ਼ੀਨਾਂ ਬਦਲਦੇ ਨੇ, ਕੁਝ ਖਾਸ ਇਲਾਕਿਆਂ ਦੇ ਵਿੱਚ ਬਦਲਣ ਦਾ ਕੰਮ ਕਰਦੇ ਨੇ। ਇਹ ਜਿਹੜਾ ਕਿ ਉਹ ਹੈਗਾ ਨਾ ਆਪਣਾ ਦੇਸ਼ ਪਾਂਡੇ, ਬੜੇ ਵੱਡੇ ਵਾਇਰ ਦੇ ਵਿੱਚ ਬੜੇ ਵੱਡੇ ਇਲਜ਼ਾਮ ਲਾ ਰਿਹਾ ਕਿ EVM ਇੱਕ ਬੜਾ ਖਤਰਨਾਕ, ਤੁਸੀਂ ਹਾਰੀ ਹੋਈ ਚੋਣ ਲੜ ਰਹੇ ਹੋ, EVM ਦੇ ਵਿੱਚ ਤੁਸੀਂ ਹਾਰੀ ਹੋਈ ਚੋਣ ਲੜ ਰਹੇ ਹੋ। ਜਦੋਂ ਕੋਈ ਇਹੋ ਜਿਹੀ ਗੱਲ, ਅਸੀਂ ਪਹਿਲਾਂ ਇੱਕ ਦਿਨ EVM ਦੇ ਚਰਚਾ ਕੀਤੀ ਸੀਗੀ, ਇਲੈਕਸ਼ਨ ਕਮਿਸ਼ਨ ਦਾ ਐਡਾ ਵੱਡਾ ਲੇਖ ਆ ਗਿਆ ਹੇਠਲੇ ਪਾਸੇ, ਸਾਡੀ YouTube ਦੇ ਹੇਠਲੇ ਪਾਸੇ ਐਡਾ ਵੱਡਾ ਲੇਖ ਆ ਗਿਆ ਸੀਗਾ ਜੀ, ਬਿਲਕੁਲ ਮਸ਼ੀਨ ਠੀਕ ਆ, ਤੁਹਾਨੂੰ ਕੀ ਲੋੜ ਆ ਜੀ?
ਜੀ।
ਤੁਸੀਂ ਜੇ ਮਸ਼ੀਨ ਸਹੀ ਆ, ਤੁਸੀਂ ਡੰਕੇ ਦੀ ਚੋਟ ਤੇ ਕਹੋ ਕਿ ਬੈਲਟ ਪੇਪਰ ਚੋਂ ਕਰਾਵਾਂਗੇ ਚੋਣਾਂ, ਕੀ ਦਿੱਕਤ ਹੈ ਜੀ ਬੈਲਟ ਪੇਪਰ ਤੁਹਾਨੂੰ? ਡੰਕੇ ਚੋਟ ਤੇ ਕਹੋ। ਜਦੋਂ ਵੀ ਕੋਈ EVM ਦੀ ਗੱਲ ਕਰਦਾ ਤਾਂ ਉਹਦਾ ਇੱਕ ਤਾਂ ਉਹਦੀ ਜਿਹੜੀ ਕਿ ਹੁੰਦਾ ਨਾ ਵਿਊਅਰਸ਼ਿਪ ਹੁੰਦੀ ਆ, ਇਹ ਪਤਾ ਨਹੀਂ ਕੀ ਕਰਦਾ, ਘਟਾ ਦਿੰਦੇ ਆ। ਮਤਲਬ ਕਿ ਇਹ ਐਡਾ ਵੱਡਾ ਲੇਖ ਹੇਠ ਦੇ ਦਿੰਦੇ ਆ ਜੀ EVM ਤਾਂ ਠੀਕ ਆ ਜੀ, ਸਾਰਾ ਕੁਝ ਠੀਕ ਹੈ, ਜਦ ਕਿ EVM ਕੋਈ ਗੱਲ ਨਹੀਂ ਕਰ ਰਿਹਾ EVM ਤੇ ਭਾਰਤ ਦੇ ਮੀਡੀਆ ਦੇ ਵਿੱਚ। EVM ਜਿਵੇਂ ਕਿ ਉਹ ਬੰਦਾ ਦੇਸ਼ ਪਾਂਡੇ ਕਹਿ ਰਿਹਾ ਕਿ EVM ਬੜਾ ਖਤਰਨਾਕ ਮੁੱਦਾ ਹੈਗਾ, ਤਾਰ ਕਿਤੇ ਹੀ ਮਿਲ। ਅੱਛਾ, ਖਤਰਨਾਕ ਗੱਲ ਇੱਕ ਹੋਰ ਸੁਣੋ, ਉਹ ਕਹਿੰਦਾ ਕਿ ਜਦੋਂ ਨਾ 15 ਦਿਨ 10-15 ਦਿਨ ਪਹਿਲਾਂ ਕੁਝ ਅਧਿਕਾਰੀ, ਚੋਣ ਅਧਿਕਾਰੀ ਜਾਂਦੇ ਆ EVM ਦੇ ਗਡਾਊਨ ਦੇ ਵਿੱਚ, ਉੱਥੇ ਜਾ ਕੇ ਉਹ EVM ਦੇ ਵਿੱਚ ਕੋਈ ਡਾਟਾ ਪਾਉਂਦੇ ਆ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੋਂ ਲੈਂਦੇ ਆ। ਉਹ ਇੰਟਰਨੈਟ, ਉਹ ਜਾ ਕੇ ਪੁੱਛਦੇ ਆ ਉਹਨੂੰ ਕਿ ਇੰਟਰਨੈਟ ਹੈ ਇੱਥੇ, ਵਾਈਫਾਈ ਹੈਗਾ ਇੱਥੇ? ਗਡਾਊਨ 'ਚ ਜਾ ਕੇ ਪੁੱਛਦੇ ਆ ਇੱਥੇ ਵਾਈਫਾਈ ਹੈਗਾ, ਇੱਥੇ ਇੰਟਰਨੈਟ ਹੈਗਾ? ਉਹ ਕਿਉਂ ਇੰਟਰਨੈਟ ਯੂਜ਼ ਕਰਦੇ? ਇੰਟਰਨੈਟ ਨਾਲ ਡਾਟਾ ਕੱਢ ਕੇ EVM 'ਚ ਪਾਉਂਦੇ ਆ, ਕਹਿੰਦੇ ਆ ਇਹ ਚੋਣ ਨਿਸ਼ਾਨਾਂ ਦਾ ਡਾਟਾ 'ਚ ਪਾ ਰਹੇ ਵਿੱਚ, ਉਮੀਦਵਾਰਾਂ ਦਾ ਵਿੱਚ ਪਾ ਰਹੇ EVM ਦੇ ਵਿੱਚ ਉਹ ਪਾਉਂਦੇ ਆ। ਜਿੱਥੇ ਇੰਟਰਨੈਟ ਵਰਤਿਆ ਗਿਆ ਉੱਥੇ ਕੁਝ ਵੀ ਹੋ ਸਕਦਾ। ਜਿੱਥੇ ਇੰਟਰਨੈਟ ਵਰਤਿਆ ਗਿਆ, EVM ਦੇ ਵਿੱਚ ਜਾਂਦੇ ਇੰਟਰਨੈਟ ਹੈਗਾ ਇੱਥੇ, ਉੱਥੇ ਕੁਝ ਵੀ ਹੋ ਸਕਦਾ। ਇਹ ਬੜਾ ਇਹ ਕਿਸਾਨਾਂ ਨੂੰ ਲੈ ਕੇ, ਕਿਸਾਨ, ਮਜ਼ਦੂਰ, ਛੋਟਾ ਵਪਾਰੀ, ਮੁਲਾਜ਼ਮਤ, ਇਹਨਾਂ ਨੂੰ ਇਕੱਠੇ ਹੋ ਕੇ EVM ਦੇ ਵਿਰੁੱਧ ਜੰਗ ਲੜਨੀ ਚਾਹੀਦੀ ਆ। ਇਹ ਖਤਰਨਾਕ ਦੌਰ ਦੇ ਵਿੱਚ ਆ, ਜਾਂ ਇਲੈਕਸ਼ਨ ਕਮਿਸ਼ਨ ਸੁਣੇ ਰਿਹਾ ਨਹੀਂ ਰਿਹਾ ਕਿਸੇ ਦੀ ਗੱਲ। ਬਥੇਰੇ ਇਲਜ਼ਾਮ ਲੱਗ ਗਏ ਇਲੈਕਸ਼ਨ ਕਮਿਸ਼ਨ ਦੇ ਉੱਪਰ, ਜਿਹੜੀ ਸਾਡੀ ਚੋਣ ਸਹੀ ਨਹੀਂ ਹੋ ਰਹੀ। ਇੱਕ ਨਾ ਉੱਥੇ ਚੋਣ ਹੋਈ ਹੈ ਬੈਲਟ ਪੇਪਰ ਦੇ ਨਾਲ ਪਾਕਿਸਤਾਨ ਦੇ ਵਿੱਚ, ਬੈਲਟ ਪੇਪਰ ਨਾਲ ਚੋਣ ਹੋਈ ਪਾਕਿਸਤਾਨ ਦੇ ਵਿੱਚ। ਪਾਕਿਸਤਾਨ ਦੇ ਇੱਕ ਕਮਿਸ਼ਨਰ ਨੇ ਰਿਜ਼ਾਈਨ ਕਰਤਾ। ਉਹ ਕਹਿੰਦੇ ਮੈਂ ਖੁਦਕੁਸ਼ੀ ਕਰਨ ਲੱਗਿਆ ਸੀ ਕਿਉਂਕਿ ਮੈਨੂੰ 17 ਸੀਟਾਂ ਦਾ ਰਿਜ਼ਲਟ ਬਦਲਣ ਵਾਸਤੇ ਕਿਹਾ ਗਿਆ। 17 ਸੀਟਾਂ ਦਾ ਰਿਜ਼ਲਟ ਕਹਿੰਦੇ ਨਵਾਜ਼ ਸ਼ਰੀਫ ਦੀ ਪਾਰਟੀ ਵੱਲ ਕਰਨ ਦਾ ਕਿਹਾ ਗਿਆ, ਜਦੋਂ ਕਿ ਜਿੱਤ ਰਹੇ ਸੀਗੇ ਇਮਰਾਨ ਖਾਨ ਦੇ ਪਾਰਟੀ ਦੇ ਬੰਦੇ। 17 ਸੀਟਾਂ, ਕਹਿੰਦਾ ਮੈਂ ਖੁਦਕੁਸ਼ੀ ਕਰਨ ਲੱਗਿਆ ਸੀ, ਪਰ ਮੈਂ ਕਿਹਾ ਨਹੀਂ, ਖੁਦਕੁਸ਼ੀ ਨਹੀਂ ਕਰਨੀ, ਦੱਸਣਾ ਮੈਂ ਗੱਲ ਸਾਰੀ। ਉਸ ਤੋਂ ਫਿਰ ਸੁਪਰੀਮ ਕੋਰਟ ਨੇ ਡਾਟਾ ਮੰਗ ਲਿਆ। ਬਲਕਿ ਐਦਾਂ ਗੁਆਂਢੀ ਮੁਲਕ ਚ ਹੋ ਰਿਹਾ, ਇਹਨਾਂ ਨੂੰ ਲੱਗਾ ਸਾਡੇ ਮੁਲਕ 'ਚ ਵੀ ਐਦਾਂ ਕਰ ਸਕਦੇ ਆ। ਇਹ ਕਹਿ ਰਹੇ ਨੇ ਨਾ ਮੋਦੀ ਜੀ ਬੜਾ ਵੱਡੇ ਪੱਧਰ ਤੇ 400 ਸੀਟਾਂ ਲਵਾਂਗੇ ਅਸੀਂ। ਉਹਦੇ ਕੋਲੇ ਕੀ ਕੋਈ ਜੰਤਰ ਆ ਗਿਆ ਮੋਦੀ ਜੀ ਕੋਲੇ ਕਿ ਪੱਕਾ ਜਿੱਤਣ ਦਾ ਮਾਹੌਲ ਕਰਤਾ ਵੀ ਹਾਂ ਜਿੱਤਾਂਗੇ ਇਸ ਤਾਂ ਜੀ? ਕੋਈ ਜੰਤਰ ਆ ਗਿਆ ਉਹਦੇ ਕੋਲੇ? ਕਿਵੇਂ ਤੁਹਾਨੂੰ ਪਤਾ ਲੱਗਾ ਜੀ ਲੋਕਾਂ ਦੇ ਮਨ ਦਾ? ਲੋਕ ਤਾਂ ਤੁਹਾਨੂੰ ਗਾਲਾਂ ਕੱਢਦੇ ਨੇ, ਲੋਕ ਆਪਣਾ ਸੜਕਾਂ ਤੇ ਬੈਠੇ ਨੇ ਲੋਕ, ਤੇ ਤੁਸੀਂ ਕਹਿੰਦੇ ਜਿੱਤਾਂਗੇ ਅਸੀਂ। ਕਿਹੜਾ ਤੁਹਾਡੇ ਕੋਲ ਜੰਤਰ ਆ ਗਿਆ ਕਿ ਰਾਮ ਮੰਦਿਰ ਤੁਹਾਡਾ ਬਣ ਗਿਆ, ਤੁਸੀਂ ਬਣਾਤਾ ਰਾਮ ਮੰਦਿਰ? ਕੀ ਮੋਦੀ ਜੀ ਨੇ ਦਿੱਤੇ ਪੈਸੇ ਉੱਥੇ ਇਕੱਲੇ ਨੇ, ਜਾਂ ਭਾਜਪਾ ਨੇ ਦੇ ਰਹੇ ਪੈਸੇ ਇਕੱਲੇ ਨੇ ਉੱਥੇ? ਉਹ ਸਭ ਦਾ ਰਾਮ ਮੰਦਿਰ ਹੈ, ਇਕੱਲੇ ਥੋੜਾ ਮੋਦੀ ਦਾ ਰਾਮ ਮੰਦਿਰ ਹੈ। ਸੋ EVM ਦਾ ਖਤਰਨਾਕ ਦੈਂਤ ਹੈ। ਅਸੀਂ ਹਾਰੀ ਹੋਈ ਚੋਣ ਲੜ ਰਹੇ ਹਾਂ ਸਾਡੀ ਜਿਹੜੀ ਪਾਰਟੀਆਂ ਨੇ ਉਹ ਹਾਰੀ ਹੋਈ ਚੋਣ ਲੜ ਰਹੀਆਂ ਨੇ।
ਜੀ।
ਨਰਿੰਦਰ ਮੋਦੀ ਇਹ EVM ਦੇ ਸਹਾਰੇ, ਜਦ ਤੱਕ EVM ਹੈਗੀ ਆ, ਉਹ ਕਹਿੰਦਾ ਦੇਸ਼ ਪਾਂਡੇ, ਉਹ ਕਹਿੰਦਾ ਭਾਰਤ ਦੀ EVM ਜਿਹੜੀ ਹੈਗੀ ਆ ਉਹ ਹੋਰ ਮੁਲਕਾਂ ਤੋਂ ਵੱਖਰੀ ਆ, ਇਹ ਹੋਰ ਤਰ੍ਹਾਂ ਦੀ EVM ਆ ਕਹਿੰਦੇ ਭਾਰਤ ਵਿੱਚ। ਇੱਥੇ ਜੰਤਰ ਨਤੀਜੇ ਬਦਲਣ ਦਾ ਤਰੀਕਾ ਉਲਟ ਫੇਰ ਹੈ, ਉਲਟ ਇੱਧਰ ਚੱਕ ਕੇ ਇੱਧਰ ਰੱਖੋ, ਇੱਧਰ ਚੱਕ ਕੇ ਇੱਧਰ, ਉਲਟ ਫੇਰ ਆ ਕਹਿੰਦੇ, ਉਲਟ ਫੇਰ ਉਲਟ ਫੇਰ ਹੋ ਰਿਹਾ ਇੱਥੇ, ਉਲਟ ਫੇਰ ਨਾਲ ਹੀ ਸਾਰਾ ਕੁਝ ਗੜਬੜਾ ਰਿਹਾ ਉੱਥੇ। EVM ਹੀ ਖਤਰਨਾਕ ਤਰੀਕੇ ਨਾਲ ਭਾਰਤ ਵਿੱਚ ਕੰਮ ਕਰ ਰਹੀ ਹੈ, ਇਹ ਬਦਲਣੀ ਹੀ ਪੈਣੀ ਆ ਜੇ ਦੇਸ਼ ਪਾਂਡੇ ਦੀ ਗੱਲ ਸਹੀ ਹੈ ਤਾਂ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।